ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਅਤੇ ਆਪਦੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਤੁਹਾਨੂੰ ਮੈਂ ਦੱਸ ਦਵਾਂ ਕਿ ਪੇਪਰ A ਦੇ ਗੁਰਮੁਖੀ ਗਿਣਤੀ ਅਤੇ ਇੰਗਲਿਸ਼ ਟੂ ਪੰਜਾਬੀ ਟਰਾਂਸਲੇਸ਼ਨ ਵਾਲੀ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਦਿੱਤੀ। ਜੇਕਰ ਨਹੀਂ ਦੇਖੀ ਦੋਸਤੋ, ਖਾਸ ਕਰਕੇ ETT ਵਾਲਿਆਂ ਦੇ ਲਈ, ਕਿਉਂਕਿ 3 ਮਹੀਨੇ ਬਾਅਦ ਉਹਨਾਂ ਦਾ ਪੇਪਰ ਹੋਣਾ ਹੈ ਅਤੇ ਭਰਤੀ ਮੁਕੰਮਲ ਹੋਣੀ ਹੈ, ਇਹ ਵੀ ਹਾਈ ਕੋਰਟ ਵੱਲੋਂ ਕਿਹਾ ਗਿਆ ਹੈ। ਤਾਂ ਦੋਸਤੋ, ਉਹਨਾਂ ਦੇ ਲਈ ਬਹੁਤ ਹੀ ਜ਼ਿਆਦਾ ਹੈਲਪਫੁਲ ਹੈ ਅਤੇ ਬਾਕੀ ਪੇਪਰਾਂ ਦੇ ਲਈ ਤਾਂ ਹੈ ਹੀ ਹੈ ਦੋਸਤੋ। ਤਾਂ ਜੇਕਰ ਉਹ ਪਹਿਲਾਂ ਵਾਲੇ ਦੋ ਪਾਰਟ ਨਹੀਂ ਦੇਖੇ ਤਾਂ ਉਹਨਾਂ ਨੂੰ ਜ਼ਰੂਰ ਦੇਖ ਲੈਣਾ। ਦੋਸਤੋ, ਅੱਜ ਆਪਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਰਾਂਗੇ, ਪਰ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਦੋਸਤੋ, ਜਿਹੜੇ ਅੱਜ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਕਰਾਏ ਜਾਣਗੇ, ਉਹ ਪਹਿਲਾਂ ਪੇਪਰਾਂ ਦੇ ਵਿੱਚ ਆਏ ਹੋਏ ਹਨ ਉਹ ਵੀ ਹਨ ਅਤੇ ਜੋ ਆ ਸਕਦੇ ਹਨ ਉਹ ਵੀ ਹਨ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਦੋਸਤੋ, ਇੱਕ ਇੱਕ ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ ਹੈ, ਕਿਉਂਕਿ ਸਾਡੇ ਲਈ ਇੱਕ ਨੰਬਰ ਹੀ ਬਹੁਤ ਇੰਪੋਰਟੈਂਟ ਹੈ। ਤਾਂ ਦੋਸਤੋ, ਚੱਲਦੇ ਹਾਂ ਆਪਾਂ ਨਾ ਟਾਈਮ ਵੇਸਟ ਕਰਦੇ ਹੋਏ ਪਹਿਲੇ ਵੱਲ, ਜੋ ਕਹਿੰਦਾ ਹੈ ਜਿਸ ਦੀ ਦਾੜ੍ਹੀ ਕੁਝ ਕਾਲੀ ਤੇ ਕੁਝ ਚਿੱਟੀ ਹੋਵੇ। ਜਿਸ ਦੀ ਦਾੜ੍ਹੀ ਕੁਝ ਕਾਲੀ ਤੇ ਕੁਝ ਚਿੱਟੀ ਹੋਵੇ, ਉਸ ਨੂੰ ਕੀ ਕਹਿੰਦੇ ਹਨ? ਕਰੜਾ ਬਰੜਾ ਕਹਿੰਦੇ ਹਨ। ਦੋਸਤੋ, ਯਾਦ ਰੱਖਣਾ, ਜਿਸ ਦੀ ਦਾੜ੍ਹੀ ਕੁਝ ਕਾਲੀ ਅਤੇ ਕੁਝ ਚਿੱਟੀ ਹੋਵੇ ਉਸ ਨੂੰ ਕਰੜਾ ਬਰੜਾ ਕਹਿੰਦੇ ਹਨ। ਫਲ ਦੀ ਇੱਛਾ ਛੱਡ ਕੇ ਕੰਮ ਕਰਨ ਵਾਲਾ ਉਸ ਨੂੰ ਕੀ ਕਿਹਾ ਜਾਂਦਾ ਹੈ? ਜੋ ਫਲ ਦੀ ਇੱਛਾ ਨੂੰ ਛੱਡ ਕੇ ਕੰਮ ਕਰਦਾ ਹੈ ਉਸ ਨੂੰ ਨਿਸ਼ਕਾਮ ਕਿਹਾ ਜਾਂਦਾ ਹੈ। ਐਵੇਂ ਕਹਿ ਦਿੰਦੇ ਹਾਂ ਕਿ ਆਪਾਂ ਨਿਸ਼ਕਾਮ ਸੇਵਾ ਕੀਤੀ ਹੈ ਉਸਨੇ, ਮਤਲਬ ਕੀ ਆ, ਭੁੱਲ ਜਾਂਦਾ ਹੈ ਕਿ ਮੈਨੂੰ ਫਲ ਦੀ ਇੱਛਾ, ਉਹ ਬਿਲਕੁਲ ਭੁੱਲ ਜਾਂਦਾ, ਬਸ ਉਹ ਓਨਲੀ ਸੇਵਾ ਹੀ ਕਰਦਾ ਹੈ। ਅੱਗੇ ਕਹਿੰਦਾ ਹੈ ਦੋਸਤੋ, ਜਿਹੜਾ ਬੂਟਾ ਖੜਾ ਹੀ ਸੁੱਕ ਜਾਵੇ। ਵੈਰੀ ਇੰਪੋਰਟੈਂਟ ਦੋਸਤੋ, ਪੁੱਡਾ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ ਇਹ। ਤਾਂ ਪੁੱਡਾ 2016 ਦੇ ਐਗਜ਼ਾਮ ਵਿੱਚ ਆਇਆ ਹੋਇਆ ਕੁਐਸਚਨ ਹੈ ਇਹ। ਜਿਹੜਾ ਬੂਟਾ ਖੜਾ ਹੀ ਸੁੱਕ ਜਾਵੇ ਉਸ ਨੂੰ ਕਹਿੰਦੇ ਹਨ ਖੜ ਸੁੱਕ। ਨੈਕਸਟ ਕਹਿੰਦਾ ਹੈ ਦੋਸਤੋ, ਜਿਹੜੀ ਮੱਝ ਹੁਣੇ ਹੁਣੇ ਸੂਈ ਹੋਵੇ। ਤਾਂ ਦੋਸਤੋ, CCDEO ਦੇ ਵਿੱਚ ਕੁਐਸਚਨ ਆਇਆ ਸੀ, ਲਵੇਰੀ ਮੱਝ, ਹਾਂ, ਜੋ ਮੱਝ ਹਰ ਵਰੇ ਸੂਏ, ਤਾਂ ਉਹ ਕੁਐਸਚਨ ਆਇਆ ਸੀ। ਤਾਂ ਦੋਸਤੋ, ਜਿਹੜੀ ਮੱਝ ਹੁਣੇ ਹੁਣੇ ਸੂਈ ਹੋਵੇ ਤਾਂ ਵੈਰੀ ਇੰਪੋਰਟੈਂਟ ਹੈ ਦੋਸਤੋ, ਸੱਜਰ ਕਿਹਾ ਜਾਂਦਾ ਹੈ ਉਸਨੂੰ। ਧੀ ਦੀ ਸੱਸ ਉਸਨੂੰ ਕਿਹਾ ਜਾਂਦਾ ਹੈ ਕੁੜਮਣੀ। ਨੈਕਸਟ ਕਹਿੰਦਾ ਹੈ ਦਰਿਆ ਦਾ ਉਹ ਪਾਣੀ ਜੋ ਇੱਕ ਥਾਂ ਹੀ ਚੱਕਰ ਲਾਈ ਜਾਵੇ ਤਾਂ ਉਸਨੂੰ ਕੀ ਕਹਿੰਦੇ ਹਨ? ਘੁੰਮਣ ਘੇਰ ਜਾਂ ਕੱਪਰ। ਦੋਸਤੋ, ਘੁੰਮਣ ਘੇਰ ਜੇਕਰ ਨਾ ਮਿਲਿਆ ਤਾਂ ਕੁਐਸਚਨ ਡਿਫੀਕਲਟ ਲੈਵਲ ਦਾ ਬਣ ਜਾਵੇਗਾ, ਮਤਲਬ ਕਿ ਉੱਥੇ ਪਾਇਆ ਹੋਵੇਗਾ ਕੱਪਰ ਪਾਇਆ ਹੋਵੇਗਾ, ਤਾਂ ਕੱਪਰ ਨੂੰ ਯਾਦ ਰੱਖਣਾ ਹੈ ਕੱਪ ਤੋਂ। ਕੱਪ ਕੀ ਹੈ? ਗੋਲ ਗੋਲ ਹੁੰਦਾ ਹੈ, ਚੱਕਰ ਲਾਈ ਜਾਵੇ ਤਾਂ ਕੀ ਹੈ? ਕੱਪਰ ਤੋਂ ਯਾਦ ਰੱਖਣਾ ਹੈ ਘੁੰਮਣ ਘੇਰ, ਤੇ ਘੁੰਮਣ ਘੇਰ ਤੋਂ ਕੀ ਹੈ ਤੁਹਾਨੂੰ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਹੈ, ਜੋ ਕਿ ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਪੇਪਰ ਦੇ ਵਿੱਚ ਐਕਸਪੈਕਟ ਕੀਤਾ ਜਾਂਦਾ ਹੈ ਕਿ ਇਸ ਤਰ੍ਹਾਂ ਦਾ ਹੀ ਕੁਐਸਚਨ ਬਣੇਗਾ ਦੋਸਤੋ, ETT ਵਾਲਿਆਂ ਦੇ ਲਈ ਖਾਸ ਕਰਕੇ। ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਇਹ। ਕਵਿਤਾ ਲਿਖਣ ਵਾਲਾ ਉਸ ਨੂੰ ਕੀ ਕਹਿੰਦੇ ਹਨ? ਜਾਂ ਤਾਂ ਉਹ ਭਾਈ ਕਵੀ ਹੋ ਸਕਦਾ ਜਾਂ ਕੀ ਹੈ ਕਵਿੱਤਰੀ ਹੋ ਸਕਦੀ ਹੈ, ਤਾਂ ਕਵਿਤਾ ਲਿਖਣ ਵਾਲਾ ਕੋਈ ਮਰਜ਼ੀ ਹੋ ਸਕਦਾ ਹੈ। ਜਿਹੜੀ ਮੱਝ ਜਾਂ ਗਾਂ, ਦੋਸਤੋ ਇਹ ਬਹੁਤ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਇਸੇ ਮੱਝ ਗਾਂ ਦੇ ਹੀ ਆ ਰਹੇ ਹਨ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਤਾਂ ਅਰਥਬੋਧ ਜਿਸ ਤਰ੍ਹਾਂ ਵਿਆਕਰਨ ਦੇ ਵਿੱਚ ਲਿਖਿਆ ਹੈ ਉਸੇ ਤਰ੍ਹਾਂ ਕੀ ਹੈ ਇਹ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਇਹ ਵੀ ਕੀ ਹੈ ਤੁਹਾਡਾ ਟੌਪਿਕ, ਸਾਰੇ ਟੌਪਿਕ ਤੁਹਾਨੂੰ ਕਰਵਾਏ ਜਾਣਗੇ। ਤਾਂ ਦੋਸਤੋ, ਜਿਹੜੀ ਮੱਝ ਜਾਂ ਗਾਂ ਕਿਸੇ ਖਾਸ ਆਦਮੀ ਦੇ ਹੱਥ ਮਿਲਦੀ ਹੋਵੇ ਉਸ ਨੂੰ ਕੀ ਕਹਿੰਦੇ ਹਨ? ਹੱਥਲ ਕਹਿੰਦੇ ਹਨ। ਦੋਸਤੋ, ਵੈਰੀ ਵੈਰੀ ਇੰਪੋਰਟੈਂਟ ਹੈ, ਇਸ ਤਰ੍ਹਾਂ ਦੇ ਸਾਰੇ ਕਰਨੇ ਆ। ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਦਾ ਰਵਾਂਗਾ ਕਿ ਕਿਹੜੇ ਜ਼ਿਆਦਾ ਇੰਪੋਰਟੈਂਟ ਹਨ, ਤੁਸੀਂ ਕਰਨੇ ਹੀ ਕਰਨੇ ਹਨ, ਕੁਝ ਮਰਜ਼ੀ ਹੋ ਜਾਵੇ, ਉਹਨਾਂ ਵਿੱਚੋਂ ਕੀ ਹੈ ਇਹ ਇੱਕ ਹੈ। ਨੈਕਸਟ ਕਹਿੰਦਾ ਹੈ ਕੁੜੀਆਂ ਜਿੱਥੇ ਰਲ ਕੇ ਚਰਖਾ ਕੱਤਦੀਆਂ ਹਨ। ਦੋਸਤੋ, ਸੱਭਿਆਚਾਰ ਨਾਲ ਰਿਲੇਟਡ ਕੁਐਸਚਨ ਹੈ, ਤਾਂ ਵੈਰੀ ਇੰਪੋਰਟੈਂਟ ਕੁਐਸਚਨ, ਉਸ ਨੂੰ ਕੀ ਕਹਿੰਦੇ ਹਨ? ਤਰਿੰਜਣ। ਇਹ ਵੀ ਆ ਸਕਦਾ ਹੈ, ਤਰਿੰਜਣ ਕਿਸ ਨੂੰ ਕਹਿੰਦੇ ਹਨ? ਜਿੱਥੇ ਕੁੜੀਆਂ ਕੀ ਹੈ ਚਰਖਾ ਕੱਤਦੀਆਂ ਹਨ ਤਾਂ ਤਰਿੰਜਣ ਕਹਿੰਦੇ ਹਨ। ਚਿਰ ਦੀ ਸੂਈ ਮੱਝ, ਦੋਸਤੋ ਇੰਪੋਰਟੈਂਟ, ਇਸ ਨੂੰ ਕਹਿਣ ਦੀ ਲੋੜ ਹੀ ਨਹੀਂ ਹੈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ ਕਿ ਮੱਝ ਜਾਂ ਗਾਂ ਵਾਲਾ ਕੋਈ ਵੀ ਬਹੁਤੇ ਸ਼ਬਦ ਦੀ ਥਾਂ ਇੱਕ ਸ਼ਬਦ ਆਵੇਗਾ, ਇੰਪੋਰਟੈਂਟ ਆਪਣੇ ਆਪ ਬਣ ਜਾਵੇਗਾ। ਤਾਂ ਜਿਸ ਦੀ ਸੂਈ ਮੱਝ ਕੀ ਹੈ, ਚਿਰ ਦੀ ਸੂਈ ਮੱਝ, ਉਸ ਨੂੰ ਕੀ ਕਹਿੰਦੇ ਹਨ? ਖਾਂਗੜ ਕਹਿੰਦੇ ਹਨ। ਦੋਸਤੋ, ਪੈਦਲ ਪੈਂਡਾ ਕਰ ਰਿਹਾ ਬੰਦਾ ਤਾਂ ਉਹ ਕੀ ਹੁੰਦਾ ਹੈ? ਪਾਂਧੀ ਹੁੰਦਾ ਹੈ। ਦੋਸਤੋ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪਾਂਧੀ। ਦੋਸਤੋ, ਨੈਕਸਟ ਕਹਿੰਦਾ ਹੈ ਕਿਸੇ ਦੇ ਸਤਿਕਾਰ ਜਾਂ ਮਾਣ ਵਿੱਚ ਕੀਤਾ ਗਿਆ ਪ੍ਰਬੰਧ, ਉਸ ਨੂੰ ਕਹਿੰਦੇ ਹਨ ਉਚੇਰ। ਜਿਸ ਗੱਡੇ ਜਾਂ ਟਾਂਗੇ ਦੇ ਪਿਛਲੇ ਪਾਸੇ ਭਾਰ ਵੱਧ ਤੇ ਅੱਗੇ ਘੱਟ ਹੋਵੇ ਉਸ ਨੂੰ ਕੀ ਕਹਿੰਦੇ ਹਨ? ਉਲਾਰ ਕਹਿੰਦੇ ਹਨ। ਦੋਸਤੋ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਇਹ ਪੇਪਰ ਵਿੱਚ ਪੁੱਛਿਆ ਗਿਆ ਸੀ। ਇਹ ਨਹੀਂ ਪਤਾ ਪੰਜਾਬ ਐਗਰੋ 'ਚ ਪੁੱਛਿਆ ਗਿਆ ਸੀ, ਇਹ ਨਹੀਂ ਪਤਾ PSSSB ਦਾ ਕੋਈ ਐਗਜ਼ਾਮ ਸੀ ਉਸ ਵਿੱਚ ਪੁੱਛਿਆ ਗਿਆ, ਬਟ ਕੀ ਹੈ ਪੁੱਛਿਆ ਗਿਆ ਸੀ, ਇਸ ਕਰਕੇ ਇਹ ਇੰਪੋਰਟੈਂਟ ਹੈ ਦੋਸਤੋ। ਤਾਂ ਨੈਕਸਟ ਕਹਿੰਦਾ ਹੈ ਪਹਿਲਵਾਨਾਂ ਦੇ ਘੋਲ ਦੀ ਥਾਂ। ਹੁਣ ਦੋਸਤੋ, ਇਸ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ।
ਜਿੱਥੇ ਘੋਲ ਘੁਲੇ ਜਾਂਦੇ ਹਨ, ਪਹਿਲਵਾਨਾਂ ਦੁਆਰਾ ਘੋਲ ਕਰਵਾਏ ਜਾਂਦੇ ਹਨ, ਤਾਂ ਉਸ ਨੂੰ ਕੀ ਕਹਿੰਦੇ ਹਨ? ਉਹ ਵੀ ਕੀ ਆ, ਤੁਹਾਨੂੰ ਅੱਗੇ ਆਵੇਗਾ। ਹੁਣ ਪਹਿਲਵਾਨਾਂ ਦੇ ਘੋਲ ਕਰਨ ਦੀ ਥਾਂ ਅਖਾੜਾ ਹੁੰਦਾ ਹੈ ਅਤੇ ਇਹ ਹੋ ਜਾਂਦਾ ਹੈ ਆਪਦੇ ਆਪ ਵਿੱਚ ਇੰਪੋਰਟੈਂਟ। ਕਿਉਂ ਹੋ ਜਾਂਦਾ, ਤੁਹਾਨੂੰ ਮੈਂ ਹੁਣੇ ਦੱਸਦਾ ਹਾਂ। ਜੇਕਰ ਪਹਿਲਵਾਨਾਂ ਦੇ ਜਿੱਥੇ ਘੋਲ ਕਰਾਏ ਜਾਂਦੇ ਹਨ, ਉਸ ਨੂੰ ਕੀ ਕਹਿੰਦੇ ਹਨ? ਛਿੰਝ ਕਹਿੰਦੇ ਹਨ। ਦੋਸਤੋ, ਯਾਦ ਰੱਖਣਾ, ਛਿੰਝਾਂ ਲੱਗਦੀਆਂ ਹਨ ਉੱਥੇ ਕੀ ਹੈ, ਪਹਿਲਵਾਨਾਂ ਦੇ ਘੋਲ ਕਰਵਾਏ ਜਾਂਦੇ ਹਨ। ਅਤੇ ਕਰਨ ਦੀ ਥਾਂ, ਜੇਕਰ ਉੱਥੇ ਥਾਂ ਆ ਜਾਵੇ ਤਾਂ ਉਹ ਕੀ ਹੁੰਦਾ ਹੈ? ਅਖਾੜਾ ਹੁੰਦਾ ਹੈ। ਜਿਸ ਤਰ੍ਹਾਂ ਕਮੈਂਟ ਬਾਕਸ ਵਿੱਚ ਦੱਸ ਦਿਓ ਕਿ ਕਿਸੇ ਪਾਤਸ਼ਾਹ ਨੇ, ਕਿੰਨਵੇਂ ਪਾਤਸ਼ਾਹ ਹੋਏ ਹਨ ਜਿਨ੍ਹਾਂ ਨੇ ਅਖਾੜਾ ਚਲਵਾਇਆ ਸੀ, ਤਾਂ ਇਹ ਵੀ ਯਾਦ ਰੱਖਣਾ ਹੈ ਉਹ ਗੁਰਦੁਆਰਾ ਹੈ ਉਹ ਕਿੱਥੇ ਹੈ, ਉਸ ਗੁਰੂ ਨੇ ਕਿਹੜਾ ਨਗਰ ਵਸਾਇਆ ਸੀ ਅਤੇ ਕਿਹੜੀ ਤਹਿਸੀਲ ਹੈ, ਉਹ ਕਿਸ ਡਿਸਟ੍ਰਿਕਟ ਵਿੱਚ ਪੈਂਦਾ ਹੈ, ETC। ਮਤਲਬ ਕਿ ਤੁਹਾਡਾ ਪੇਪਰ ਵੀ ਪੰਜਾਬ GK ਦੇ ਵੀ ਵਿੱਚ ਇਹ ਕੁਐਸਚਨ ਕਵਰ ਹੋ ਜਾਣਗੇ ਦੋਸਤੋ। ਤਾਂ ਨੈਕਸਟ ਕਹਿੰਦਾ ਹੈ, ਜੋ ਫਸਲ ਠੀਕ ਸਮੇਂ ਤੋਂ ਪਹਿਲਾਂ ਬੀਜੀ ਜਾਵੇ ਉਸ ਨੂੰ ਕਹਿੰਦੇ ਹਨ ਅਗੇਤੀ। ਅਗੇਤੀ ਮਤਲਬ ਕੀ ਹੈ, ਪਹਿਲਾਂ ਬੀਜੀ ਜਾਂਦੀ ਹੈ। ਜੇਕਰ ਪਿੱਛੋਂ ਬੀਜੀ ਜਾਂਦੀ ਉਸ ਨੂੰ ਕੀ ਕਹਿੰਦੇ ਨੇ? ਪਿਛੇਤੀ ਕਹਿੰਦੇ ਹਨ। ਸਾਲ ਪਿੱਛੋਂ ਆਈ ਵਿਆਹ ਦੀ ਉਹੀ ਤਰੀਕ, ਜਿਸ ਨੂੰ ਅੱਜ ਕੱਲ੍ਹ ਮੈਰਿਜ ਐਨੀਵਰਸਰੀ ਕਹਿਣ ਲੱਗ ਗਏ ਹਨ, ਵਰ੍ਹੇਗੰਢ ਉਸ ਦਾ ਸਹੀ ਆਨਸਰ ਹੈ। ਸਾਲ ਪਿੱਛੋਂ ਆਈ ਵਿਆਹ ਦੀ ਤਰੀਕ ਉਸ ਨੂੰ ਕੀ ਕਹਿੰਦੇ ਹਨ? ਵਰ੍ਹੇਗੰਢ। ਜੇਕਰ ਡੈਥ ਹੋਈ ਹੋਵੇ ਤਾਂ ਉਸ ਨੂੰ ਕਹਿੰਦੇ ਨੇ ਬਰਸੀ ਕਹਿੰਦੇ ਹਨ ਦੋਸਤੋ। ਜਿਹੜਾ ਬਹੁਤ ਵਿੱਦਿਆ ਪੜ੍ਹਿਆ ਹੋਵੇ ਉਸ ਨੂੰ ਕਹਿੰਦੇ ਹਨ ਵਿਦਵਾਨ। ਆਪਾਂ ਕਹਿੰਦੇ ਨਾ ਤੂੰ ਐਵੇਂ ਵਿਦਵਾਨ ਬਣਿਆ ਫਿਰਦਾ ਹੈ, ਮਤਲਬ ਕਿ ਬਹੁਤ ਹੀ ਜ਼ਿਆਦਾ ਪੜ੍ਹਿਆ ਹੋਵੇ, ਵਿੱਦਿਆ ਪੜ੍ਹਿਆ ਹੋਵੇ ਤਾਂ ਉਸ ਨੂੰ ਵਿਦਵਾਨ ਕਹਿ ਦਿੰਦੇ ਹਨ। ਜਿਹੜਾ ਦੋ ਧਿਰਾਂ ਵਿੱਚ ਗੱਲਬਾਤ ਕਰਾਏ ਉਸ ਨੂੰ ਕੀ ਕਹਿੰਦੇ ਹਨ? ਵਿਚੋਲਾ ਕਹਿੰਦੇ ਹਨ। ਦੋਸਤੋ, ਵਿਚੋਲਾ ਕਹਿੰਦੇ ਹਨ। ਇਹ ਕੀ ਹੈ? ਇੰਪੋਰਟੈਂਟ ਹੈ ਦੋਸਤੋ, ਵੈਰੀ ਇੰਪੋਰਟੈਂਟ ਹੈ। ਨੈਕਸਟ ਕਹਿੰਦਾ ਹੈ, ਜੋ ਫਸਲ ਠੀਕ ਸਮੇਂ ਤੋਂ ਪਿੱਛੋਂ ਬੀਜੀ ਜਾਵੇ ਉਸ ਨੂੰ ਕੀ ਕਹਿੰਦੇ ਹਨ? ਪਿਛੇਤੀ ਕਹਿੰਦੇ ਹਨ। ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤਾ ਹੈ। ਜੋ ਅੱਜ ਕੱਲ੍ਹ ਦੇ ਸਮੇਂ ਵਿੱਚ ਹੋਵੇ ਉਸ ਨੂੰ ਕਹਿੰਦੇ ਹਨ ਅਜੋਕਾ ਕਹਿੰਦੇ ਹਨ। ਦੋਸਤੋ, ਅੱਗੇ ਆ ਗਿਆ ਇੰਪੋਰਟੈਂਟ, ਜੋ ਕਿ ਤੁਸੀਂ ਛੱਡਣਾ ਹੀ ਨਹੀਂ ਹੈ। ਸੂਈ ਹੋਈ ਮੱਝ ਨੂੰ ਕੀ ਕਹਿੰਦੇ ਹਨ? ਲਵੇਰੀ ਕਹਿੰਦੇ ਹਨ। ਦੋਸਤੋ, ਸੂਈ ਹੋਈ ਮੱਝ ਲਵੇਰੀ ਹੋ ਗਿਆ। ਨੈਕਸਟ ਕਹਿੰਦਾ ਹੈ, ਗੁਰਮਰਿਆਦਾ ਅਨੁਸਾਰ ਕੀਤਾ ਵਿਆਹ ਉਸ ਨੂੰ ਕਹਿੰਦੇ ਹਨ ਆਨੰਦ ਕਾਰਜ। ਨੈਕਸਟ ਕਹਿੰਦਾ ਹੈ ਜੀ, ਕਿਸੇ ਨੂੰ ਸੰਭਾਲ ਕੇ ਰੱਖਣ ਲਈ ਦਿੱਤੀ ਚੀਜ਼ ਉਸ ਨੂੰ ਕਹਿੰਦੇ ਹਨ ਅਮਾਨਤ। ਨੈਕਸਟ ਕਹਿੰਦਾ ਹੈ, ਰਾਜ ਪ੍ਰਬੰਧ ਦੀ ਅਣਹੋਂਦ ਜਾਂ ਅਮਨ ਕਾਨੂੰਨ ਦੀ ਅਣਹੋਂਦ ਉਸ ਨੂੰ ਕੀ ਕਹਿੰਦੇ ਹਨ? ਅਰਾਜਕਤਾ। ਆਪਾਂ ਕਹਿੰਦੇ ਨਾ ਅਰਾਜਕਤਾ ਫੈਲੀ ਹੋਈ ਹੈ, ਅਣਹੋਂਦ ਜਾਂ ਅਮਨ ਕਾਨੂੰਨ ਦੀ ਅਣਹੋਂਦ, ਕੁਛ ਮਰਜ਼ੀ ਆ ਦੋਸਤੋ। ਇਹ ਕੀ ਆ? ਇਹ ਵੀ ਇੰਪੋਰਟੈਂਟ ਹੈ। ਨੈਕਸਟ ਕਹਿੰਦਾ ਹੈ, ਜਿਸ ਨਾਲ ਟੱਬਰ ਦੇ ਸਾਰੇ ਜੀਅ ਪਿਆਰ ਕਰਨ ਉਸ ਨੂੰ ਕੀ ਕਹਿੰਦੇ ਹਨ? ਛਿੰਦਾ ਕਹਿੰਦੇ ਹਨ। ਦੋਸਤੋ, ਯਾਦ ਰੱਖਣਾ ਹੈ, ਵੱਖਰਾ ਜਿਹਾ ਹੈ, ਟੱਬਰ ਦੇ ਸਾਰੇ ਜੀਅ ਪਿਆਰ ਕਰਦੇ ਨੇ ਉਸ ਨੂੰ ਕੀ ਕਹਿੰਦੇ ਹਨ? ਛਿੰਦਾ ਕਹਿੰਦੇ ਹਨ।
24 ਘੰਟਿਆਂ, ਹੁਣ ਧਿਆਨ ਨਾਲ ਦੇਖੋ, 24 ਘੰਟਿਆਂ ਪਹਿਲਾਂ ਤਾਂ ਇੱਥੇ ਇੰਪੋਰਟੈਂਟ ਪਾ ਦਿੰਦੇ ਹਾਂ ਦੋਸਤੋ, 24 ਘੰਟਿਆਂ ਜਾਂ ਅੱਠਾਂ ਪਹਿਰਾਂ, ਅੱਠਾਂ ਪਹਿਰਾਂ ਨੂੰ 24 ਘੰਟੇ ਕਹਿੰਦੇ ਨੇ। 24 ਘੰਟਿਆਂ ਜਾਂ ਅੱਠਾਂ ਪਹਿਰਾਂ ਪਿੱਛੋਂ ਹੋਣ ਵਾਲੀ ਗੱਲ ਨੂੰ ਕੀ ਕਹਿੰਦੇ ਹਨ? ਅੱਠ ਪਹਿਰੀ ਕਹਿ ਦਿੰਦੇ ਹਨ ਦੋਸਤੋ। ਇੱਕ ਦਿਨ ਮਤਲਬ ਕਿ 24 ਘੰਟੇ ਤੇ ਕੀ ਹੋ ਗਿਆ? ਅੱਠ ਪਹਿਰੀ ਹੋ ਗਿਆ ਦੋਸਤੋ। ਅੱਗੇ ਕਹਿੰਦਾ ਹੈ, ਜੋ ਘਟਨਾ ਵਾਪਰ ਨਾ ਸਕੇ ਉਸ ਨੂੰ ਕਹਿੰਦੇ ਹਨ ਅਣਹੋਣੀ। ਨੈਕਸਟ ਕਹਿੰਦਾ ਹੈ, ਜਿਸ ਨੂੰ ਅਜੇ ਤੱਕ ਵਰਤੋਂ ਵਿੱਚ ਨਾ ਲਿਆਂਦਾ ਹੋਵੇ ਉਹ ਕੀ ਹੈ? ਜਾਂ ਤਾਂ ਕੋਰਾ ਕਾਗਜ਼ ਹੁੰਦਾ ਹੈ, ਜਿਸ ਤਰ੍ਹਾਂ ਕੋਰਾ ਕਾਗਜ਼ ਕਹਿ ਦਿੰਦੇ ਹਨ, ਮਤਲਬ ਕੀ ਹੈ, ਵਰਤੋਂ 'ਚ ਲਿਆਂਦਾ ਨਹੀਂ ਗਿਆ, ਜਾਂ ਕੀ ਕਹਿ ਦਿੰਦੇ ਹਾਂ ਆਪਾਂ, ਅਨਲੱਗ ਕਹਿ ਦਿੰਦੇ ਹਾਂ। ਨੈਕਸਟ ਕਹਿੰਦਾ ਹੈ, ਜਿਸ ਬਲਦ ਜਾਂ ਕੱਟੇ ਨੂੰ ਅਜੇ ਪੰਜਾਲੀ ਹੇਠ ਨਾ ਲਿਆਂਦਾ ਹੋਵੇ। ਵੈਰੀ ਇੰਪੋਰਟੈਂਟ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ। ਇਹ ਦੋਸਤੋ ਸੀਨੀਅਰ ਅਸਿਸਟੈਂਟ ਜੋ ਕਿ ਪਿੱਛੇ ਜਿਹੇ ਪੇਪਰ ਹੋਇਆ ਸੀ, ਇਸ ਵਾਰ ਨਹੀਂ ਹੋਇਆ, ਉਸ ਤੋਂ ਪਹਿਲਾਂ ਹੋਇਆ ਸੀ ਸੀਨੀਅਰ ਅਸਿਸਟੈਂਟ ਦਾ, ਤਾਂ ਉਸ ਦੇ ਵਿੱਚ ਇਹ ਆਇਆ ਸੀ। ਇਹ ਨਹੀਂ ਪਤਾ ਕਿਹੜੀ ਪੋਸਟ ਦਾ ਹੋਇਆ ਸੀ ਦੋਸਤੋ, ਸੀਨੀਅਰ ਅਸਿਸਟੈਂਟ ਦਾ ਪੇਪਰ ਹੋਇਆ ਸੀ ਉਹਨਾਂ ਦਾ, ਤਾਂ ਉਸ ਦੇ ਵਿੱਚ ਆਇਆ ਸੀ ਇਹ। ਉਸ ਨੂੰ ਕੀ ਕਹਿੰਦੇ ਹਨ? ਅਲੱਕ ਕਹਿੰਦੇ ਹਨ। ਅਲੱਕ ਮਤਲਬ ਕਿ ਪੰਜਾਲੀ ਹੇਠ ਨਾ ਲਿਆਂਦਾ ਹੋਵੇ ਦੋਸਤੋ। ਅੱਗੇ ਕਹਿੰਦਾ ਹੈ, ਹਵਨ ਵਿੱਚ ਪਾਈ ਜਾਣ ਵਾਲੀ ਸਮੱਗਰੀ ਉਸ ਨੂੰ ਕਹਿੰਦੇ ਹਨ ਆਹੂਤੀ ਕਹਿੰਦੇ ਹਨ ਜੀ। ਅੱਗੇ ਕਹਿੰਦਾ ਹੈ, ਜਦੋਂ ਲਗਾਤਾਰ ਬਹੁਤ ਮੀਂਹ ਪੈ ਰਿਹਾ ਹੋਵੇ, ਜਿਸ ਤਰ੍ਹਾਂ ਕਿ ਪਿੱਛੇ ਜਿਹੇ ਹੋਏ ਸਨ, ਲਗਾਤਾਰ ਬਹੁਤ ਮੀਂਹ ਪੈ ਰਿਹਾ ਹੋਵੇ ਤਾਂ ਉਸਨੂੰ ਕੀ ਕਹਿੰਦੇ ਨੇ? ਆਪਾਂ ਕਹਿੰਦੇ ਝੜੀ ਲੱਗ ਗਈ, ਮਤਲਬ ਕੀ ਆ, ਮੀਂਹ ਪੈ ਹੀ ਰਿਹਾ ਹੈ, ਉਸਨੂੰ ਆਪਾਂ ਕਹਿੰਦੇ ਝੜੀ ਲੱਗ ਗਈ, ਤਾਂ ਝੜੀ ਹੋ ਗਿਆ ਜੀ। ਅੱਗੇ ਆ ਗਿਆ, ਪਤੀ ਜਾਂ ਪਤਨੀ ਦਾ ਦਾਦਾ ਉਸਨੂੰ ਕਹਿੰਦੇ ਹਨ ਦਦਿਉਰਾ। ਪਤੀ ਜਾਂ ਪਤਨੀ ਦੀ ਦਾਦੀ ਉਸਨੂੰ ਕਹਿੰਦੇ ਹਨ ਦਦੇਸ਼। ਦੋਸਤੋ ਇਹ ਕੀ ਆ, ਧਿਆਨ ਨਾਲ ਦੇਖਣਾ ਹੈ। ਜੇਕਰ ਆਪਾਂ ਦੇਖਿਆ ਜਾਵੇ, ਇੱਕ ਤਾਂ ਸਹੁਰਾ ਹੁੰਦਾ ਹੈ, ਜਿੰਨੇ ਵੀ ਉਹਨਾਂ ਦੇ ਬੰਦੇ ਹੋਣਗੇ ਉਹ ਔਰਾ ਲੱਗਿਆ ਹੋਇਆ, ਦਦਿਉਰਾ ਆ ਗਿਆ, ਜਿਸ ਤਰ੍ਹਾਂ ਚਚਿਆਰਾ ਆ ਗਿਆ। ਅਤੇ ਜਦੋਂ ਵੀ ਕੀ ਹੈ ਦਾਦੀ ਲੇਡੀ ਦੀ ਗੱਲ ਹੋਈ ਤਾਂ ਦਦੇਸ, ਮਤਲਬ ਕੀ ਹੈ ਪਤੀ ਜਾਂ ਪਤਨੀ ਦੀ ਨਾਨੀ ਨੂੰ ਕੀ ਕਹਿੰਦੇ? ਨਨੇਸ਼ ਕਹਿੰਦੇ ਹਨ ਦੋਸਤੋ, ਇਹ ਯਾਦ ਰੱਖਣਾ ਹੈ। ਪਤੀ ਜਾਂ ਪਤਨੀ ਦਾ ਤਾਇਆ ਜਾਂ ਚਾਚਾ ਉਸਨੂੰ ਕਹਿੰਦੇ ਨੇ ਪਤਿਓਰਾ। ਪਤੀ ਜਾਂ ਪਤਨੀ ਦੀ ਤਾਈ ਜਾਂ ਚਾਚੀ ਉਸਨੂੰ ਕਹਿੰਦੇ ਹਨ ਪਤੀਸ। ਪਤੀ ਜਾਂ ਪਤਨੀ ਦਾ ਫੁੱਫੜ ਉਸਨੂੰ ਕਹਿੰਦੇ ਹਨ ਫੁੱਫਿਓਰਾ। ਨੈਕਸਟ ਕਹਿੰਦਾ ਹੈ, ਪਤੀ ਜਾਂ ਪਤਨੀ ਦੀ ਪੁੱਤਰ ਜਾਂ ਧੀ ਦਾ ਸਹੁਰਾ ਉਸਨੂੰ ਕਹਿੰਦੇ ਹਨ ਕੁੜਮ। ਜਿਸ ਤਰ੍ਹਾਂ ਕਿ ਚਲੋ ਛੱਡੋ, ਦੇਸ਼ ਦੇ ਹਰ ਪ੍ਰਕਾਰ ਦੇ ਪੈਦਾਵਾਰੀ ਸਾਧਨਾਂ ਨੂੰ ਕਿਰਤੀਆਂ ਦੇ ਹੱਥਾਂ ਵਿੱਚ ਦੇਣ ਵਾਲਾ ਉਹ ਕੀ ਹੁੰਦਾ ਹੈ? ਸਾਮਵਾਦ ਹੁੰਦਾ ਹੈ। ਜਦੋਂ ਪੈਦਾਵਾਰੀ ਸਾਧਨਾਂ ਨੂੰ ਕਿਰਤੀਆਂ ਦੇ ਹੱਥਾਂ 'ਚ ਲਿਆਵੇ ਤਾਂ ਉਹਨਾਂ ਨੂੰ ਕੀ ਕਹਿੰਦੇ ਹਨ? ਸਾਮਵਾਦ ਕਹਿ ਦਿੰਦੇ ਹਨ।
ਜਿਸ ਮੁਜਰਮ ਦੀ ਗ੍ਰਿਫਤਾਰੀ ਲਈ ਇਸ਼ਤਿਹਾਰ ਨਿਕਲ ਚੁੱਕਾ ਹੋਵੇ, ਉਸ ਨੂੰ ਕਹਿ ਦਿੰਦੇ ਹਨ ਮੋਸਟ ਵਾਂਟਡ ਇੰਗਲਿਸ਼ 'ਚ, ਤੇ ਇਸ਼ਤਿਹਾਰੀ ਮੁਜਰਮ ਕਹਿ ਦਿੰਦੇ ਹਨ ਪੰਜਾਬੀ 'ਚ। ਮੁਜਰਮ ਦੀ ਗ੍ਰਿਫਤਾਰੀ ਲਈ ਇਸ਼ਤਿਹਾਰ ਨਿਕਲ ਚੁੱਕਾ ਹੋਵੇ, ਮੁਜਰਮ ਤੇ ਇਸ਼ਤਿਹਾਰ, ਤਾਂ ਇਸ਼ਤਿਹਾਰੀ ਮੁਜਰਮ ਆ ਗਿਆ ਜੀ। ਜਦੋਂ ਰਾਜ ਪ੍ਰਬੰਧ ਇੱਕ ਆਦਮੀ ਦੇ ਹੱਥ ਹੋਵੇ, ਇਸ ਨੂੰ ਕਹਿੰਦੇ ਹਨ ਇੱਕ ਪੁਰਖੀ ਰਾਜ। ਅੱਗੇ ਕਹਿੰਦੇ ਜੋ ਲੁਕ ਛਿਪ ਕੇ ਚੀਜ਼ ਨੂੰ ਠੀਕ ਮੁੱਲ ਤੋਂ ਵੱਧ ਵੇਚੇ ਤਾਂ ਉਸ ਨੂੰ ਕਹਿੰਦੇ ਹਨ ਚੋਰ ਬਜ਼ਾਰੀਆ। ਦੋਸਤੋ, ਇਹ ਸਨ ਮੋਸਟ ਇੰਪੋਰਟੈਂਟ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਜੋ ਕਿ ਪੇਪਰ, ਜੋ ਪੰਜਾਬੀ ਦਾ ਪੇਪਰ ਕੁਆਲੀਫਾਈ ਭਾਵੇਂ ਏ ਹੋਵੇ ਭਾਵੇਂ ਉਹ ਬੀ ਹੋ ਸਕਦਾ ਹੈ, ਤਾਂ ਉਸ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤਾਂ ਕਰਨਾ ਹੀ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ, ਤਾਂ ਜੋ ਪੇਪਰ ਏ ਹੈ ਜਾਂ ਕੁਆਲੀਫਾਈ ਨੇਚਰ ਦਾ ਐਗਜ਼ਾਮ ਹੈ, ਸਾਰੇ ਪੇਪਰਾਂ ਦੇ ਲਈ ਇੰਪੋਰਟੈਂਟ ਹੈ। ਜੇਕਰ ਤੁਸੀਂ ਡਿਸਕੁਆਲੀਫਾਈ ਹੋ ਗਏ ਤਾਂ ਜੋ ਅਸੀਂ ਦੂਸਰਾ ਗੌਰਮੈਂਟ ਜੋਬ ਦਾ ਪੇਪਰ ਦੇਣਾ ਹੈ, ਉਸ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਜੋ ਸਾਨੂੰ 6 ਮਹੀਨੇ, ਸਾਲ, 2 ਸਾਲ, 5 ਸਾਲ, 7 ਸਾਲ, ਜਿੰਨਾ ਵੀ ਟਾਈਮ ਹੋ ਗਿਆ ਤਿਆਰੀ ਕਰਦਿਆਂ ਨੂੰ, ਉਹ ਕੀ ਆ, ਸਾਡਾ ਇਹੀ ਪੇਪਰ ਉਸ ਦੇ ਉੱਤੇ ਪਾਣੀ ਫੇਰ ਦੇਵੇਗਾ। ਜੇਕਰ ਸਾਡੀ ਇਸੇ ਪੇਪਰ ਦੀ ਤਿਆਰੀ ਹੋਵੇਗੀ ਤਾਂ ਅਸੀਂ ਉਸ ਨੂੰ ਵੀ ਈਜ਼ੀਲੀ ਕਰੈਕ ਕਰ ਦੇਵਾਂਗੇ, ਜੇਕਰ ਸਾਡੀ ਉਸ ਪੇਪਰ ਦੀ ਵੀ ਤਿਆਰੀ ਹੋਈ ਤਾਂ। ਦੋਸਤੋ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਜੋ ਕਿ ਤੁਹਾਡੇ ਲਈ ਇੰਪੋਰਟੈਂਟ ਹੀ ਹੋਵੇਗੀ। ਹੋ ਸਕਦਾ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦਾ ਕੀ ਹੈ ਪਾਰਟ 2 ਆ ਜਾਵੇ, ਹੋ ਸਕਦਾ ਹੈ ਕੋਈ ਪੇਪਰ ਏ ਦਾ ਹੋਰ ਟੌਪਿਕ ਆ ਜਾਵੇ। ਤਾਂ ਦੋਸਤੋ, ਉਸ ਵੀਡੀਓ ਨੂੰ ਦੇਖਣ ਦੇ ਲਈ ਜੇਕਰ ਨਿਊ ਚੈਨਲ ਤੇ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।